ਤੇਰੀ ਵੀਰ ਨਾ ਯਾਦ ਸਤਾਂਦੀ, ਤੂੰ ਆਣ ਕੇ ਦੀਦਾਰ ਦੇ ਜਾਵੀਂ।
ਤੇਰੀ ਵੀਰ ਨ ਯਾਦ ਸਤਾਂਦੀ, ਤੂੰ ਆਣ ਕੇ ਦੀਦਾਰ ਦੇ ਜਾਵੀਂ। ਤੇਰੀ ਭੈਣ ਸਦਕੜੇ ਜਾਂਦੀ, ਤੂੰ ਆਣ ਕੇ ਦੀਦਾਰ ਦੇ ਜਾਵੀਂ।
ਸੁਬਾ ਉੱਠ ਭੈਣ ਨਾਨਕੀ, ਫੇਰਾ ਦੁੱਧ ਨੂੰ ਮਦਾਨੀ ਦਾ ਪਾਇਆ।
ਸੁਬਾ ਉੱਠ ਭੈਣ ਨਾਨਕੀ, ਫੇਰਾ ਦੁੱਧ ਨੂੰ ਮਦਾਨੀ ਦਾ ਪਾਇਆ।
ਮਨ ਨੂੰ ਵੈਰਾਗ ਹੋ ਗਿਆ, ਹੋ ਮਨ ਨੂੰ ਵੈਰਾਗ ਹੋ ਗਿਆ, ਯਾਦ ਆ ਗਿਆ ਅੰਮਾ ਦਾ ਜਾਇਆ।
ਮਨ ਨੂੰ ਵੈਰਾਗ ਹੋ ਗਿਆ, ਮਨ ਨੂੰ ਵੈਰਾਗ ਹੋ ਗਿਆ, ਯਾਦ ਆ ਗਿਆ ਅੰਮਾ ਦਾ ਜਾਇਆ।
ਪਿਆਰ ਦੀ ਲਹਿਰ ਉੱਠੀ ਦਿਲ ਦਰਿਆ ਦੇ ਵਿੱਚੋਂ, ਪਿਆਰ ਦੀ ਲਹਿਰ
ਉੱਠੀ ਦਿਲ ਦਰਿਆ ਦੇ ਵਿੱਚੋਂ, ਹੰਝੂ ਬਣ ਅੱਖੀਆਂ ਚੋਂ ਵਹਿ ਜਾਂਦੀ, ਤੂੰ ਆਣ ਕੇ ਦੀਦਾਰ ਦੇ ਜਾਵੀਂ। ਤੇਰੀ ਵੀਰ ਨ ਯਾਦ ਸਤਾਂਦੀ, ਤੂੰ ਆਣ ਕੇ ਦੀਦਾਰ ਦੇ ਜਾਵੀਂ।
ਭੈਣ ਦਿਆ ਚੰਨ ਵੀਰ ਨਾ, ਤੈਥੋਂ ਚੰਨ ਅਸਮਾਨੀ ਵਾਰਾਂ।
ਭੈਣ ਦਿਆ ਚੰਨ ਵੀਰ ਨਾ, ਭੈਣ ਦਿਆ ਚੰਨ ਵੀਰ ਨਾ, ਤੈਥੋਂ ਚੰਨ ਅਸਮਾਨੀ ਵਾਰਾਂ।
ਵੇਖ ਤੇਰਾ ਚੰਨ ਮੁਖੜਾ, ਵੇਖ ਤੇਰਾ ਚੰਨ ਮੁਖੜਾ, ਵੇ ਮੈਂ ਨੈਣ ਤਰਸ ਦੇ ਠਾਰਾਂ।
ਵੇਖ ਤੇਰਾ ਚੰਨ ਮੁਖੜਾ, ਵੇਖ ਤੇਰਾ ਚੰਨ ਮੁਖੜਾ, ਵੇਖ ਤੇਰਾ ਚੰਨ ਮੁਖੜਾ, ਵੇ ਮੈਂ ਨੈਣ ਤੜਫ ਦੇ ਠਾਰਾਂ।
ਆਸਾਂ ਦੇ ਸਹਾਰੇ ਨਾਲ ਜੀਵੰਦੀ ਏ ਭੈਣ ਤੇਰੀ,
ਆਸਾਂ ਦੇ ਸਹਾਰੇ ਨਾਲ ਜੀਵਦੀ ਏ ਭੈਣ ਤੇਰੀ, ਤੈਨੂੰ ਤਰਲਾ ਪਿਆਰ ਦਾ ਪਾਂਦੀ, ਤੂੰ ਆਣ ਕੇ ਦੀਦਾਰ ਦੇ ਜਾਵੀਂ। ਤੇਰੀ ਵੀਰ ਨ ਯਾਦ ਸਤਾਂਦੀ, ਤੂੰ ਆਣ ਕੇ ਦੀਦਾਰ ਦੇ ਜਾਵੀਂ।
ਠੰਡ ਵਰਤਾਉਣ ਵਾਲਿਆ, ਨੈਣੀ ਠੰਡ ਨਾਨਕੀ ਦੇ ਪਾਵੀਂ।
ਠੰਡ ਵਰਤਾਉਣ ਵਾਲਿਆ, ਠੰਡ ਵਰਤਾਉਣ ਵਾਲਿਆ, ਨੈਣੀ ਠੰਡ ਨਾਨਕੀ ਦੇ ਪਾਵੀਂ।
ਓ ਪਲਕਾਂ 'ਚ ਰਹਿਣ ਵਾਲਿਆ, ਪਲਕਾਂ 'ਚ ਰਹਿਣ ਵਾਲਿਆ, ਪਲੋ ਪਲੀ ਵਿੱਚ ਦਰਸ ਦਿਖਾਵੀਂ।
ਪਲਕਾਂ 'ਚ ਰਹਿਣ ਵਾਲਿਆ, ਪਲਕਾਂ 'ਚ ਰਹਿਣ ਵਾਲਿਆ, ਪਲਕਾਂ 'ਚ ਰਹਿਣ ਵਾਲਿਆ, ਪਲੋ ਪਲੀ ਵਿੱਚ ਦਰਸ ਦਿਖਾਵੀਂ।
ਦਰਸ ਪਿਆਸੀ ਦੀ ਓ ਦਾਸੀ ਵਾਦੀ ਜਾ ਰਹੀ ਏ,
ਤਰਸ ਪਿਆਸੀ ਦੀ ਦਾਸੀ ਵਧੀ ਜਾ ਰਹੀ ਏ, ਤੈਨੂੰ ਤਰਲਾ ਪਿਆਰ ਦਾ ਪਾਉਂਦੀ, ਤੂੰ ਆਣ ਕੇ ਦੀਦਾਰ ਦੇ ਜਵੀਂ। ਤੇਰੀ ਵੀਰ ਨ ਯਾਦ ਸਤਾਉਂਦੀ, ਤੂੰ ਆਣ ਕੇ ਦੀਦਾਰ ਦੇ ਜਵੀਂ।
ਭੈਣ ਦੀਆਂ ਯਾਦਾਂ ਮਿੱਠੀਆਂ, ਭੈਣ ਦੀਆਂ ਯਾਦਾਂ ਮਿੱਠੀਆਂ, ਪਹੁੰਚ ਮੱਕੇ ਤੇ ਮਦੀਨੇ ਵਿੱਚ ਗਈਆਂ।
ਭੈਣ ਦੀਆਂ ਯਾਦਾਂ ਮਿੱਠੀਆਂ, ਭੈਣ ਦੀਆਂ ਯਾਦਾਂ ਮਿੱਠੀਆਂ, ਪਹੁੰਚ ਮੱਕੇ ਤੇ ਮਦੀਨੇ ਵਿੱਚ ਗਈਆਂ।
ਓ ਪ੍ਰੇਮ ਦੀਆਂ ਤਾਰਾਂ ਹਿੱਲੀਆਂ, ਪ੍ਰੇਮ ਦੀਆਂ ਤਾਰਾਂ ਹਿੱਲੀਆਂ, ਖਿੱਚਾਂ ਨਾਨਕ ਦੇ ਮਨ ਤਾਈਂ ਪਈਆਂ।
ਪ੍ਰੇਮ ਦੀਆਂ ਤਾਰਾਂ ਹੱਲੀਆਂ, ਪ੍ਰੇਮ ਦੀਆਂ ਤਾਰਾਂ ਹਿੱਲੀਆਂ ਹੋ, ਪ੍ਰੇਮ ਦੀਆਂ ਤਾਰਾਂ ਹਿੱਲੀਆਂ, ਖਿੱਚਾਂ ਨਾਨਕ ਦੇ ਮਨ ਨੂੰ ਜਾ ਪਈਆਂ।
ਕਹਿੰਦੇ ਮਰਦਾਨੇ ਆਵੇ ਚੱਲ ਸੁਲਤਾਨਪੁਰ, ਕਹਿੰਦੇ
ਕਹਿੰਦੇ ਮਰਦਾਨੇ ਆਵੇ ਚੱਲ ਸੁਲਤਾਨਪੁਰ, ਭੈਣ ਨਾਨਕੀ ਹੈ ਸਾਨੂੰ ਬੁਲਾਉਂਦੀ, ਤੂੰ ਆਣ ਕੇ ਦੀਦਾਰ ਦੇ ਜਵੀਂ। ਤੇਰੀ ਵੀਰ ਨ ਯਾਦ ਸਤਾਉਂਦੀ, ਤੂੰ ਆਣ ਕੇ ਦੀਦਾਰ ਦੇ ਜਵੀਂ।
ਨਾਨਕ ਧਿਆ ਕੇ ਨਾਨਕੀ ਹੋ, ਨਾਨਕ ਧਿਆ ਕੇ ਨਾਨਕੀ, ਜਦੋਂ ਫੁਲਕਾ ਤਵੇ ਦੇ ਉੱਤੇ ਪਾਇਆ।
ਨਾਨਕ ਧਿਆ ਕੇ ਨਾਨਕੀ, ਨਾਨਕ ਧਿਆ ਕੇ ਨਾਨਕੀ, ਜਦੋਂ ਫੁਲਕਾ ਤਵੇ ਦੇ ਉੱਤੇ ਪਾਇਆ।
ਸੱਤ ਕਰਤਾ ਸਤ ਕਰਤਾਰ ਸਤ ਕਰਤਾਰ ਆਖ ਕੇ ਬਾਹਰੋਂ ਕੁੰਡਾ ਕਿਸੇ ਖੜਕਾਇਆ।
ਸਤ ਕਰਤਾਰ ਆਖ ਕੇ, ਸਤ ਕਰਤਾਰ ਆਖ ਕੇ, ਸਤ ਕਰਤਾਰ ਆਖ ਕੇ ਬਾਹਰੋਂ ਕੁੰਡਾ ਕਿਸੇ ਖੜਕਾਇਆ।
ਖੋਲ ਦਰਵਾਜ਼ਾ ਤੱਕ ਨਾਨਕੀ ਨਿਹਾਲ ਹੋ ਗਈ। ਖੋਲ ਦਰਵਾਜ਼ਾ ਤੱਕ
ਨਾਨਕੀ ਨਿਹਾਲ ਹੋ ਗਈ। ਗਲੇ ਵੀਰ ਪਿਆਰੇ ਨੂੰ ਲਾਂਦੀ, ਤੂੰ ਆਣ ਕੇ ਦੀਦਾਰ ਦੇ ਜਮੀ। ਤੇਰੀ ਵੀਰ ਨਾ ਯਾਦ ਸਤਾਂਦੀ, ਤੂੰ ਆਣ ਕੇ ਦੀਦਾਰ ਦੇ ਜਮੀ। ਤੇਰੀ ਭੈਣ ਸਦਕੜੇ
ਜਾਂਦੀ, ਤੂੰ ਆਣ ਕੇ ਦੀਦਾਰ ਦੇ ਜਮੀ। ਤੂੰ ਆਣ ਕੇ ਦੀਦਾਰ ਦੇ ਜਮੀ। ਹੋ।